ਇਹ ਮੇਰਾ ਭਾਣਜਾ ਸੀ ਹਰਮਨਜੋਤ, ਜਿਸ ਦੀ ਅੱਜ ਉੱਥੇ ਮੌਤ ਹੋ ਚੁੱਕੀ ਹੈ ਸਰੀ ਦੇ ਵਿੱਚ। ਕਾਰਨ ਤਾਂ ਦੇਖੋ ਜਾਂ ਪੜ੍ਹਾਈ ਦਾ ਸਟ੍ਰੈਸ ਜਾਂ ਕੰਮ ਦਾ ਸਟ੍ਰੈਸ ਲਾ ਲਓ, ਉੱਥੇ ਇਵੇਂ ਦਾ ਕੋਈ ਕਾਰਨ ਬਣਿਆ। ਮਤਲਬ ਇੰਨਾ ਇੰਟੈਲੀਜੈਂਟ ਬੰਦਾ, ਪਰ ਸਾਨੂੰ ਤਾਂ ਸੁਣ ਕੇ ਯਕੀਨ ਨਹੀਂ ਆਉਂਦਾ ਵੀ ਐਵੇਂ ਕਰ ਸਕਦਾਗਾ ਉਹ।
ਕੈਨੇਡਾ ਸਾਲ ਡੇਢ ਸਾਲ ਹੋ ਗਏ, ਕਹਿੰਦਾ ਜਮੀ ਨਾ ਆਓ ਜੀ ਇੱਥੇ।
ਹੂੰ, ਤੈਨੂੰ ਹੀ ਕਿਹਾ ਸੀ?
ਹਾਂ, ਮੈਨੂੰ ਵੀ ਕਿਹਾ ਸੀ, ਮੇਰੇ ਮੈਨੂੰ ਵੀ ਕਿਹਾ ਸੀਗਾ।
ਹੂੰ, ਤੂੰ ਜਾਣਾ ਸੀ ਕੈਨੇਡਾ?
ਜਾਣਾ ਤਾਂ ਹੈਗਾ ਸੀ, ਹੁਣ ਨਹੀਂ ਜਾਂਦੇ।
ਫਿਰ ਹੁਣ ਜਾਂਦੇ ਨੀ?
ਆਖਰੀ ਵਾਰ ਰਾਤ ਵੀ ਉਹ ਹੋਈ ਆ, ਗੱਲ ਹੋਈ ਆ। ਆਖਰੀ ਵਾਰ ਸਨੈਪ ਵੀ ਭੇਜੀ ਜੀ ਇੱਕ ਕੁ ਵਜੇ। ਕੰਮ 'ਤੇ ਸੀਗਾ ਜੀ, ਲੰਚ।
ਕੰਮ ਕੰਮ ਹੀ ਕਰੀ ਜਾਂਦਾ ਸੀ?
ਕੰਮ 'ਤੇ ਹੀ ਸੀਗਾ ਜੀ, ਕੰਮ 'ਤੇ ਲੰਚ ਕਰ ਰਿਹਾ ਸੀਗਾ ਕੈਮਰੇ ਮੂਹਰੇ ਬੈਠ ਕੇ।
ਤੇ ਪੁੱਤ ਕੋਈ ਗੱਲਬਾਤ ਹੋਈ ਸੀ?
ਗੱਲਬਾਤ ਕੋਈ ਨਹੀਂ ਹੋਈ।
ਕੋਈ ਸਟ੍ਰੈਸ ਬਾਰੇ, ਕੋਈ ਕੈਨੇਡਾ ਆਉਣ ਜਾਣ ਬਾਰੇ ਕਹਿੰਦਾ ਹੁੰਦਾ ਸੀ?
ਨਹੀਂ। ਕੈਨੇਡਾ ਸਾਲ ਡੇਢ ਸਾਲ ਹੋ ਗਏ, ਕਹਿੰਦਾ ਜਮੀ ਨਾ ਆਓ ਜੀ ਇੱਥੇ।
ਹੂੰ, ਤੈਨੂੰ ਹੀ ਕਿਹਾ ਸੀ?
ਹਾਂ, ਮੈਨੂੰ ਵੀ ਕਿਹਾ ਸੀ, ਮੇਰੇ ਮੈਨੂੰ ਵੀ ਕਿਹਾ ਸੀਗਾ।
ਹੂੰ, ਤੂੰ ਜਾਣਾ ਸੀ ਕੈਨੇਡਾ?
ਜਾਣਾ ਤਾਂ ਹੈਗਾ ਸੀ, ਹੁਣ ਨਹੀਂ ਜਾਂਦੇ।
ਫਿਰ ਹੁਣ ਜਾਂਦੇ ਨੀ? ਔਖਾ?
ਬਹੁਤ ਔਖਾ ਜੀ।
ਕੋਈ ਕਦੇ ਗੱਲ ਨਹੀਂ ਕੀਤੀ ਤੈਨੇ ਬੇਬੇ ਬਾਪੂ ਦੀ ਤੁਹਾਡੀ?
ਕੰਮ।
ਕੀਤੀ ਗੱਲ ਪੁੱਤ ਕਦੇ?
ਅੱਧ ਬੇਬੇ ਆਪਣੀ ਕਰਦੇ ਹੀ ਸੀਗੀ।
ਕਰਦਾ ਸੀ?
ਹਾਂਜੀ।
ਯਾਦ ਕਰਦਾ ਸੀ?
ਹਨੂੰਮਾਨ ਨੇ ਹਰ ਫੋਨ 'ਤੇ ਯਾਦ ਕਰਦਾ ਸੀ ਐਂਡ 'ਤੇ ਜਦੋਂ ਗੱਲ ਹੋ ਕੇ ਖਤਮ।
ਹੂੰ, ਇੰਡੀਆ ਆਉਣ ਦੀ ਗੱਲ ਨਹੀਂ ਕੀਤੀ ਕਦੇ?
ਕਰਦੇ ਤਾਂ ਹੈਗੀ ਸੀਗੀ ਕਿ ਆਊਂਗਾ।
ਕੀ ਕਹਿੰਦਾ? ਇੰਡੀਆ ਆਊਂਗਾ ਕਹਿੰਦਾ?
ਹਾਂ।
ਵਾਪਸ?
ਕਹਿੰਦੇ ਸੀਗੀ।
ਕਾਰ ਵੀ ਲੈ ਲਈ ਸੀ ਨਵੀਂ?
ਹਾਂ, ਕਾਰ ਲੈ ਲਈ ਸੀਗੀ, ਸਾਲ ਕੁ ਹੋ ਗਿਆ ਸੀ ਨਵੀਂ।
ਇਹ ਮੇਰਾ ਭਾਣਜਾ ਸੀ ਹਰਮਨਜੋਤ, ਜਿਸ ਦੀ ਅੱਜ ਉੱਥੇ ਮੌਤ ਹੋ ਚੁੱਕੀ ਹੈ ਸਰੀ ਦੇ ਵਿੱਚ। ਤੇ ਸਾਨੂੰ ਤਕਰੀਬਨ ਬਾਰਾਂ ਸਾਢੇ ਬਾਰਾਂ ਵਜੇ ਪਤਾ ਲੱਗਿਆ। ਉੱਥੋਂ ਸਾਨੂੰ ਪੁਲਿਸ ਦੇ ਮੁਲਾਜ਼ਮਾਂ ਨੇ ਕਾਲ ਕੀਤੀ ਹੈ ਵੀ ਤੁਹਾਡੇ ਭਾਣਜੇ ਦੀ ਡੈਥ ਹੋ ਚੁੱਕੀ ਆ। ਇਹਦੇ ਛੋਟੇ ਹੁੰਦੇ ਦੇ ਜੀ ਮਾਂ-ਬਾਪ ਚੜ੍ਹਾਈ ਕਰ ਗਏ ਸੀ, ਇਹ ਆਪਣੇ ਕੋਲ ਹੀ ਰਿਹਾ ਇੱਥੇ।
ਕਿੰਨੀ ਉਮਰ ਸੀ ਉਦੋਂ?
ਉਦੋਂ ਢਾਈ ਸਾਲ ਦੀ ਉਮਰ ਸੀ ਜੀ ਇਹਦੀ।
ਤੇ ਦਾਦਾ ਦਾਦੀ?
ਉਹ ਵੀ ਬਾਅਦ ਵਿੱਚ ਮੌਤ ਹੋ ਗਈ ਸੀ ਉਹਨਾਂ ਦੀ ਜੀ।
ਪੜ੍ਹਾਈ 'ਚ ਕਿਵੇਂ?
ਬਹੁਤ ਵਧੀਆ ਸੀ ਜੀ, ਤਕਰੀਬਨ ਅਠਾਨਵੇਂ ਪਰਸੈਂਟ ਨੰਬਰ ਇਹਦੇ ਪਹਿਲੀ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ ਆਏ ਹੈਗੇ ਤੇ ਆਈਲੈਟਸ ਦੇ ਵਿੱਚੋਂ ਵੀ ਓਵਰਆਲ ਅੱਠ ਬੈਂਡ ਸੀ ਇਹਦੇ।
ਹੂੰ, ਕੀ ਕਾਰਨ ਰਹੇ ਨੇ ਜੀ ਮੌਤ ਦੇ?
ਕਾਰਨ ਤਾਂ ਦੇਖੋ ਜਾਂ ਪੜ੍ਹਾਈ ਦਾ ਸਟ੍ਰੈਸ ਜਾਂ ਕੰਮ ਦਾ ਸਟ੍ਰੈਸ ਲਾ ਲਓ, ਉੱਥੇ ਇਵੇਂ ਦਾ ਕੋਈ ਕਾਰਨ ਬਣਿਆ। ਮਤਲਬ ਇੰਨਾ ਇੰਟੈਲੀਜੈਂਟ ਬੰਦਾ, ਪਰ ਸਾਨੂੰ ਤਾਂ ਸੁਣ ਕੇ ਯਕੀਨ ਨਹੀਂ ਆਉਂਦਾ ਵੀ ਐਵੇਂ ਕਰ ਸਕਦਾਗਾ ਉਹ। ਪਰ ਜੋ ਉੱਥੇ ਉਹਦੇ ਨਾਲ ਦੇ ਰੂਮਮੇਟ ਸੀ ਜਾਂ ਉੱਧਰ ਮੁਲਾਜ਼ਮ, ਉਹਨਾਂ ਨੇ ਇਹੀ ਦੱਸਿਆ ਵੀ ਇਹਨੇ ਖੁਦਕਸ਼ੀ ਹੀ ਕਰੀ ਆ। ਹਾਂਜੀ, ਇਹੀ ਹੋ ਸਕਦਾ। ਦੇਖੋ ਸਿੱਧਾ ਸਿੱਧਾ ਹੋਰ ਤਾਂ ਰੀਜਨ ਹੈ ਨਹੀਂ ਕੋਈ ਡਿਪਰੈਸ਼ਨ ਦਾ। ਜਦੋਂ ਮਤਲਬ ਮੁੰਡਾ ਜਾਂਦਾ, ਜਦੋਂ ਨਾਲ ਦੇ ਮੁੰਡਿਆਂ ਨੂੰ ਦੇਖ ਕੇ ਉੱਥੇ ਖਰਚੇ ਵਧਾ ਲੈਂਦੇ ਹੈਗੇ ਤੇ ਜੋ ਕਾਲਜ ਜਾਂ ਯੂਨੀਵਰਸਿਟੀ ਫੀਸਾਂ ਨਹੀਂ ਪੂਰੀਆਂ ਹੁੰਦੀਆਂ ਹੈਗੀਆਂ, ਫਿਰ ਫਿਕਰ ਵੱਧਦਾ ਵੱਧਦਾ ਇੱਥੇ ਮੌਤ 'ਤੇ ਆ ਪਹੁੰਚਿਆ ਉਹ।
ਤੇ ਹੱਥ ਤੇ ਕੀ ਬਣਾਇਆ?
ਹੱਥ ਦੇ ਬਾਈ ਮਤਲਬ ਦੋਨੇ ਉਹਦੇ ਮੰਮੀ ਡੈਡੀ ਦੇ ਟੈਟੂ ਬਣਾਏ ਸੀ ਉਹਦੇ, ਡੇਟ ਲਿਖ ਕੇ ਨਾਲ।
ਕਿੰਨਾ ਕੁ ਪਿਆਰ ਕਰਦਾ?
ਬਹੁਤ ਪਿਆਰ ਕਰਦਾ ਸੀ ਵੀਰੇ ਸਾਨੂੰ, ਸਾਨੂੰ ਬਹੁਤ ਪਿਆਰ ਕਰਦਾ ਸੀ ਵੀਰੇ। ਡੇਲੀ ਹਰ ਰੋਜ਼, ਕੋਈ ਦਿਨ ਮਿਸ ਨਹੀਂ ਕੀਤਾ ਜਿਸ ਦਿਨ ਉਹਨੇ ਸਾਨੂੰ ਫੋਨ ਨਾ ਕਰਿਆ ਹੋਵੇ।
ਕੋਈ ਗੱਲ ਨਹੀਂ?
ਨਹੀਂ ਵੀਰੇ, ਮਤਲਬ ਇੱਕ ਗੱਲ ਜ਼ਰੂਰ ਕਹਿੰਦੇ ਸੀ ਉਹ, ਕਹਿੰਦੇ ਮਾਮਾ ਵੀ ਕੁਛ ਮਰਜ਼ੀ ਹੋਵੇ ਵੀ ਮਤਲਬ ਆਪਣੇ ਤਾਂ ਕੀ, ਤੁਸੀਂ ਹੋਰਾਂ ਲੋਕਾਂ ਨੂੰ ਰੋਕੋ ਵੀ ਇੱਥੇ ਕੈਨੇਡਾ ਬਾਹਰ ਬੱਚੇ ਨਾ ਭੇਜੋ, ਬਹੁਤ ਮਾੜੇ ਹਾਲਾਤ ਨੇ।
ਕੀ ਗੱਲ?
ਕਹਿੰਦਾ ਬਸ ਇੱਥੇ ਤੇ ਜਦੋਂ ਪਹੁੰਚ ਕੇ ਪਤਾ ਲੱਗਦਾਗਾ ਵੀ ਕੀ ਹਾਲਾਤ ਨੇ ਇੱਥੇ ਦੇ।
ਹੂੰ, ਅਫਸੋਸ ਆ ਕਿ ਇੱਥੇ ਕੰਮ ਕਰਾਉਂਦੇ ਤੁਸੀਂ?
ਬਹੁਤ ਅਫਸੋਸ ਆ ਜੀ ਇੱਥੇ, ਬਹੁਤ ਜ਼ਿਆਦਾ ਅਫਸੋਸ ਹੈ ਇਹ ਗੱਲ ਦਾ। ਘੱਟ ਤੋਂ ਘੱਟ ਜੀ ਜ਼ਿੰਦਗੀ 'ਚ ਕੁਛ ਵੀ ਨਾ ਬਣਦਾ ਵੀਰੇ, ਸਾਡਾ ਜਵਾਕ ਤਾਂ ਸਾਡੇ ਕੋਲ ਰਹਿੰਦਾ।
ਹੂੰ ਤੇ ਹੁਣ ਡੈੱਡ ਬੋਡੀ ਲਈ?
ਡੈੱਡ ਬੋਡੀ ਲਈ ਅਪੀਲ ਕੀਤੀ ਹੈ ਜੀ, ਭਾਰਤ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਤੇ ਕੈਨੇਡਾ ਗੌਰਮੈਂਟ ਨੂੰ ਅਪੀਲ ਕਰਦੇ ਹਾਂ ਤੇ ਜੋ ਉੱਥੇ ਹੋਰ ਸੰਸਥਾਵਾਂ ਨੇ ਜੋ ਇਸ ਕੰਮ ਦੇ ਰਿਲੇਟਡ ਕੰਮ ਕਰ ਰਹੀਆਂ ਨੇ ਉੱਥੇ, ਉਹਨਾਂ ਅੱਗੇ ਹੱਥ ਜੋੜ ਕੇ ਅਪੀਲ ਹੈ ਕਿ ਸਾਡੇ ਬੱਚੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਪੰਜਾਬ ਭੇਜੀ ਜਾਵੇ।
ਲੱਗਦਾ ਕਿ ਤਰ੍ਹਾਂ
ਕਿੰਨੇ ਕਤਲ ਹੋ ਰਹੇ ਨੇ ਜੀ ਉੱਥੇ, ਕਿੰਨੀਆਂ ਮੌਤਾਂ ਹੋ ਰਹੀਆਂ ਨੇ। ਅਸੀਂ ਤਾਂ ਹੱਥ ਬੰਨ੍ਹ ਕੇ ਬਾਈ ਇਹੀ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਭੁੱਲ ਕੇ ਵੀ ਕੈਨੇਡਾ ਨੂੰ ਤੁਸੀਂ ਭੁੱਲ ਜਾਓ, ਆਪਦੇ ਬੱਚੇ ਨੂੰ ਆਪਣੇ ਕੋਲ ਰੱਖੋ ਤੁਸੀਂ।
ਅੱਤਵਾਦ ਚ ਮੌਤ।
ਹਾਂਜੀ ਹਾਂ, ਅੱਤਵਾਦ ਤੋਂ ਜ਼ਿਆਦਾ ਮੌਤਾਂ ਬਾਈ ਹੋ ਗਈਆਂ ਨੇ ਇੱਥੇ ਕੈਨੇਡਾ ਦੇ ਵਿੱਚ। ਠੀਕ ਹੈ, ਬਸ ਸਾਡੇ ਲੋਕਾਂ ਨੂੰ ਵੀਰੇ ਸਮਝ ਚਾਹੀਦੀ ਹੈ ਇਹ ਚੀਜ਼ਾਂ ਦੀ। ਬਹੁਤ ਚਾਂਸ ਨੇ ਬਾਈ ਇੱਥੇ, ਅੱਗੇ ਸਾਡੇ ਬਜ਼ੁਰਗਾਂ ਨੇ ਇੱਥੇ ਟਾਈਮ ਪਾਸ ਕਰਿਆ ਸਾਡੇ, ਆਪਾਂ ਵੀ ਇੱਥੇ ਵੱਡੇ ਹੋਏ ਆਂਗੇ। ਐਡਾ ਹੁਣ ਕੀ ਮਾੜੇ ਹਾਲਾਤ ਹੋ ਗਏ ਜਿਹੜੇ ਆਪਣੇ ਯੂਥ ਨੂੰ ਉੱਥੇ ਜਾ ਕੇ ਧੱਕੇ ਖਾਣੇ ਪੈ ਗਏ ਆ।
ਬੇਟੇ ਨੇ ਬਾਹਰ ਜਾਣਾ ਸੀ?
ਹਾਂਜੀ, ਦੇਖੋ ਆਪਣਾ ਤਾਂ ਇਹ ਫਾਈਨਲ ਡਿਸੀਜਨ ਆ ਬਾਈ, ਇਹਦਾ ਪਾਸਪੋਰਟ ਤੱਕ ਨਹੀਂ ਬਣਾਵਾਂਗੇ ਅਸੀਂ, ਠੀਕ ਹੈ। ਕੁਛ ਮਰਜ਼ੀ ਹੋਵੇ, ਆਪਣੀ ਬੇਟੀ ਨਾਲ ਬੇਟਾ ਅਸੀਂ ਬਾਹਰ ਨਹੀਂ ਭੇਜਾਂਗੇ।
ਉਹ ਮੈਂ ਪੰਦਰਾਂ ਸਾਲ ਅਰਬ ਮੁਲਕਾਂ ਦੇ ਵਿੱਚ ਲਾਏ ਨੇ।
ਹੂੰ
ਇਹ ਤੋਂ ਬਿਹਤਰ ਹੈ ਤਿੰਨ ਘੰਟੇ ਦੀ ਫਲਾਈਟ ਹੈ, ਜੇ ਬਾਹਰ ਜਾਣਾ ਹੀ ਹੈ ਕੰਮ ਕਰੋ, ਪੈਸੇ ਕਮਾਓ, ਇੱਥੇ ਆ ਕੇ ਖੁਸ਼ੀਆਂ ਮਾਣੋ।
ਹੂੰ
ਅਰਬ ਮੁਲਕਾਂ 'ਚ ਇੱਧਰ ਨੂੰ ਸੌ ਗੁਣਾ ਵਧੀਆ।
ਹੂੰ
ਕਾਰਨ ਕੀ, ਉੱਥੇ ਬੰਦਾ ਇੰਨਾ ਨਾ ਟਰਸਟ, ਬਹੁਤ ਜ਼ਿਆਦਾ ਕੰਪਨੀਆਂ ਨੇ, ਬਹੁਤ ਜ਼ਿਆਦਾ। ਇੱਥੋਂ ਸਿੱਖ ਕੇ ਕੰਮ ਜਾਓ, ਕਾਰਪੈਂਟਰੀ, ਪਲੰਬਰ ਵਗੈਰਾ।
ਹੂੰ ਹੂੰ
ਸਟੱਡੀ ਦੇ ਨਾਲ ਤੁਸੀਂ ਇਹ ਪ੍ਰੈਕਟੀਕਲ ਕਰਕੇ ਜਾਓ, ਉੱਥੇ ਜਾਂਦਿਆਂ ਨੂੰ ਤੁਹਾਨੂੰ ਕੈਨੇਡਾ ਜਿੰਨੀ ਤਨਖਾਹ ਮਿਲਦੀ ਹੈ।
ਹੂੰ ਅੱਛਾ।
ਖੁਦ ਮੇਰੀ ਜਰਨੀ ਹੈ ਇਹ।
ਹੂੰ
ਪਹਿਲੀ ਉਮਰ ਦੇ ਵਿੱਚ ਜਦੋਂ ਬੱਚੇ ਜਾਂਦੇ ਸੀ, ਅਸੀਂ ਕੁਛ ਬੰਦੇ ਕੈਨੇਡਾ ਨੂੰ ਨਿਕਲ ਗਏ, ਚਲੋ ਉਦੋਂ ਸੈਟਿੰਗ ਹੋ ਗਈ ਉਹਨਾਂ ਦੀ।
ਹੂੰ ਹੂੰ ਹੂੰ
ਅਸੀਂ ਅਰਬ ਮੁਲਕਾਂ 'ਚ ਗਏ ਔਰ ਬਹੁਤ ਵਧੀਆ ਮੈਂ ਸੈੱਟ ਹਾਂ। ਇਸ ਲਈ ਮੈਂ ਤਾਂ ਇਹੀ ਕਹੂੰਗਾ ਵੀ ਕੈਨੇਡਾ 'ਚ ਜਾਣ ਦੀ ਲੋੜ ਨਹੀਂ ਹੈ ਬੱਚਿਆਂ ਨੂੰ।
ਹੂੰ
ਭੇਜੋ ਤੁਸੀਂ ਤਾਂ ਛੋਟੇ ਮੁਲਕਾਂ 'ਚ, ਇੱਥੇ ਨੇੜੇ ਤੇੜੇ ਭੇਜੋ।
ਹੂੰ
ਤਿੰਨ ਘੰਟੇ ਦੀ ਫਲਾਈਟ ਹੈ ਯਾਰ, ਉਹਦੀ ਬੰਦਾ ਮਿਲ ਤਾਂ ਸਕਦਾ ਨਾ।
ਹੂੰ।
ਅਠਾਰਾਂ ਘੰਟੇ ਬਹਿ ਕੇ ਉੱਥੇ ਜਾਣਾ, ਕਦੋਂ ਵਾਪਸ ਆਉਣਾ? ਇਸ ਲਈ ਲੋਕਾਂ ਨੂੰ ਮੈਸੇਜ ਇਹੀ ਹੈ ਮੇਰੇ ਵੱਲੋਂ ਤਾਂ ਵੀ ਐਡੀ ਦੂਰ ਨਾ ਭੇਜੋ, ਆਪਦੇ ਬੱਚਿਆਂ ਨੂੰ ਆਪਦੇ ਕੋਲੇ ਰੱਖੋ। ਹਾਂ, ਜਿਹਦਾ ਨਹੀਂ ਕੁਛ ਇੱਥੇ ਬਣਦਾ ਉਹ ਛੋਟੇ ਮੁਲਕਾਂ 'ਚ ਜਾਓ, ਨੇੜੇ ਨੇੜੇ ਜਾਓ।